ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਵੈਰੂ ਸਾਹਿਬ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੋਕ ਤਾਕਤਾਂ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਦੀ ਸਰਕਾਰ ਮੁਰਦਾਬਾਦ। ਤਾਨਾਸ਼ਾਹ ਸਰਕਾਰ ਮੁਰਦਾਬਾਦ। ਤਾਨਾਸ਼ਾਹੀ ਸਰਕਾਰ ਮੁਰਦਾਬਾਦ। ਜ਼ਬਰ ਜਨਾਹ ਕਰਨ ਵਾਲੀ ਸਰਕਾਰ ਮੁਰਦਾਬਾਦ।
ਲੈ ਜਾ, ਲੈ ਜਾ ਗੱਡੀ ਅੱਗੇ ਲੈ ਜਾ। ਉਹ ਇੱਥੇ ਅੱਗੇ ਜਾਣ ਦੇ, ਕੋਈ ਗੱਲ ਨਹੀਂ, ਦੋ ਮਿੰਟ ਅੱਗੇ ਬੁਲਾਵਾਂਗੇ ਵੀ। ਇੱਧਰ ਲੈ ਯਾਰ, ਮੋੜ ਅੰਦਰ ਗੱਡੀ ਅੰਦਰ। ਉਹਦਾ ਦੋ ਮਿੰਟ ਉਹ
ਜਾਣਦੇ ਬਾਈ, ਸਪੀਕਰ ਵਾਲੀ ਗੱਡੀ ਜਾਣ ਦੋ।
ਸਭ ਤੋਂ ਕਹਿਣਗੇ ਡਾਕਟਰ ਸਾਹਿਬ, ਕੋਈ ਗੱਲ ਨਹੀਂ।
ਮੋਦੀ ਸਰਕਾਰ ਮੁਰਦਾਬਾਦ।
ਚਲੋ ਚਲੋ ਅੱਗੇ ਚਲੋ, ਹੌਲੀ ਹੌਲੀ ਜਾਣ ਦੋ, ਕੋਈ ਗੱਲ ਨਹੀਂ। ਦੋ ਸ਼ਬਦ ਕਹਿਣਗੇ ਡਾਕਟਰ ਸਾਹਿਬ ਤਾਂ ਹੀ ਯਾਰ ਬਾਕੀ ਬੰਦਾ ਕੀ
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਜਿੰਨੇ ਆਗੂ ਕਹਿਣਗੇ ਉੱਥੇ ਰੋਕਾਂਗੇ ਆਪਾਂ ਜ਼ਬਰਦਸਤੀ।
ਡਾਕਟਰ ਸਾਹਿਬ ਦੋ ਸ਼ਬਦ ਮਾਈਕ ਨੂੰ ਕਹਿ ਦੇਣਗੇ ਵੀ ਅਸੀਂ ਮੰਗ ਪੱਤਰ ਅਸੀਂ।
ਕਿਸਾਨ ਵੀਰ ਮਹੀਨਿਆਂ ਤੋਂ ਇੰਨੀ ਗਰਮੀ, ਧੁੱਪ, ਹੁਮਸ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੀਆਂ ਪਹਿਲਾਂ ਹੀ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਦੀ ਪੂਰਤੀ ਵਾਸਤੇ ਜੋ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਵਿੱਚ ਹਜ਼ਾਰਾਂ ਕਿਸਾਨ ਪਿਛਲੇ ਛੇ ਮਹੀਨੇ ਤੋਂ ਵੱਧ ਸਮੇਂ ਤੋਂ ਉਸ ਖੁੱਲੀਆਂ ਅਸਮਾਨ ਹੇਠ ਬੜੀਆਂ ਔਖੀਆਂ ਹਾਲਤਾਂ ਤੋਂ ਤੋਂ ਧਰਨੇ ਤੇ ਬੈਠੇ ਨੇ ਔਰ ਸਰਕਾਰ ਨੇ ਸਾਡੀਆਂ ਸੜਕਾਂ ਬੰਦ ਕਰਕੇ ਦਿੱਲੀ ਦਾ ਰਸਤਾ ਰੋਕਿਆ ਹੋਇਆ ਹੈਗਾ, ਜਿਸ ਨਾਲ ਕਿਸਾਨਾਂ ਨੂੰ ਤਾਂ ਜੋ ਤਕਲੀਫ ਹੈ ਹੀ, ਚਾਹੇ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਵੇ, ਚਾਹੇ ਲਖੀਮਪੁਰ ਖੇੜੀ ਦੇ ਜੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੱਦ ਹੋਵੇ, ਚਾਹੇ ਮਤਲਬ ਉਹ ਉਹ ਜਿਹੜੇ ਕਰਜ਼ਾ ਮਾਫੀ ਦਾ ਮੁੱਦਾ ਹੋਵੇ, ਚਾਹੇ ਉਹ ਜਿਹੜੇ ਪਹਿਲਾਂ ਹੀ ਪਹਿਲਾਂ ਗ੍ਰਿਫਤਾਰ ਕੀਤੇ ਕਿਸਾਨ ਆ ਉਹ ਕੇਸ ਵਾਪਸ ਲੈਣ ਦੀ ਗੱਲ ਹੋਵੇ, ਜਾਂ ਫਿਰ ਸਵਾਮੀਨਾਥਨ ਕਮਿਸ਼ਨ ਦੀ ਕਮੇਟੀ ਦੀ ਰਿਪੋਰਟ ਹੈਗੀ ਹੈ ਉਹਦੇ ਫਾਰਮੂਲੇ ਮੁਤਾਬਕ ਫਸਲਾਂ ਦੇ ਕਾਨੂੰਨੀ ਗਰੰਟੀ ਐਮਐਸਪੀ ਦੇਣ ਦਾ ਮਾਮਲਾ ਹੋਵੇ, ਸਰਕਾਰ ਇਹਨਾਂ ਸਾਰਾ ਮਾਮਲਿਆਂ ਤੇ ਕੇਸਲ ਵੱਟੀ ਬੈਠੀ ਹੈਗੀ ਹੈ।
ਓ ਯਾਰ ਬੰਦ ਕਰਾ ਦੋ ਯਾਰ ਉਹਨੂੰ ਕਹਿ ਕੇ। ਲੈ ਦੱਸ। ਬੜੇ ਯਾਰ।
ਅਸੀਂ ਪੰਜਾਬ ਦੇ ਸਾਰੇ ਐਮਪੀ ਬਿਨਾਂ ਕਿਸੇ ਪਾਰਟੀ ਦੇ ਮਤਭੇਦ ਤੋਂ ਅਸੀਂ ਕਿਸਾਨਾਂ ਦੇ ਨਾਲ ਆ ਤੇ ਮੈਂ ਕਿਸਾਨ ਭਰਾਵਾਂ ਨਾਲ ਵਾਅਦਾ ਕਰਦਾ ਹੈਗਾ ਕਿ ਬਜਟ ਸੈਸ਼ਨ ਦੌਰਾਨ ਉਹਨਾਂ ਦੀ ਇਸ ਮੰਗ ਨੂੰ ਜ਼ੋਰ ਸ਼ੋਰ ਨਾਲ ਚੁੱਕਿਆ ਜਾਵੇਗਾ ਔਰ ਬਜਟ ਦੇਖਦੇ ਹਾਂ ਕਿ ਕਿਸਾਨਾਂ ਵਾਸਤੇ ਸਰਕਾਰ ਕੀ ਲੈ ਕੇ ਆਂਦੀ ਹੈਗੀ ਹੈ, ਉਸ ਦੇ ਆਧਾਰ ਤੇ ਅਸੀਂ ਸਰਕਾਰ ਨੂੰ ਬੋਲਣ ਨਹੀਂ ਦੇਵਾਂਗੇ ਜਦ ਤੱਕ ਉਹ ਜਿਹੜੀ ਫਸਲਾਂ ਤੇ ਕਾਨੂੰਨੀ ਗਰੰਟੀ ਹੈਗੀ ਹੈ ਐਮਐਸਪੀ ਦੀ, ਉਹ ਨਹੀਂ ਦਿੰਦੀ। ਤੇ ਜਿਵੇਂ ਅਡਾਨੀਆਂ ਅੰਬਾਨੀਆਂ ਦੇ ਸੋਲਾਂ ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ, ਸਾਰੇ ਕਿਸਾਨਾਂ ਦੇ ਸਿਰ ਜੋ ਅੱਠ ਲੱਖ ਕਰੋੜ ਦਾ ਕਰਜ਼ਾ ਹੈਗਾ ਉਹ ਮਾਫੀ ਦਾ ਐਲਾਨ ਨਹੀਂ ਕਰਦੀ। ਅਸੀਂ ਸਰਕਾਰ ਦੇ ਪੂਰੇ ਜ਼ੋਰ ਸ਼ੋਰ ਨਾਲ ਪੰਜਾਬ ਦੇ ਕਿਸਾਨਾਂ ਦੀਆਂ, ਹਿੰਦੁਸਤਾਨ ਦੇ ਕਿਸਾਨਾਂ ਦੀ ਇਸ ਮੰਗ ਦੇ ਨਾਲ ਖੜੇ ਹੈਗੇ ਆ ਔਰ ਇਸ ਮੰਗ ਵਾਸਤੇ ਡਟ ਕੇ ਲੜਾਂਗੇ ਜੀ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਹ ਲੈ ਲਓ ਤੁਸੀਂ, ਬਾਅਦ ਚ।
ਬਦਲਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ ਸਾਰੀਆਂ ਫਸਲਾਂ ਤੇ, ਇਕੱਲੇ ਝੋਨੇ ਕਣਕ ਤੇ ਨਹੀਂ, ਸਾਰੀਆਂ ਫਸਲਾਂ ਦਿੱਤੀ ਜਾਵੇ ਤਾਂ ਜੋ ਕਿਸਾਨ ਮੁਤਬਾਦਲ ਫਸਲਾਂ ਬੀਜ ਸਕਣ ਤੇ ਆਪਣੇ ਆਪ ਨੂੰ ਜਿਹੜਾ ਫਸਲੀ ਚੱਕਰ ਹੈ ਉਹਦੇ ਚੋਂ ਕੱਢ ਕੇ ਖੁਸ਼ਹਾਲੀ ਵੱਲ ਵੱਧ ਸਕਣ। ਸੋ ਕਿਸਾਨਾਂ ਲਈ ਐਮਐਸਪੀ ਦੀ ਕਾਨੂੰਨੀ ਗਰੰਟੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟਾਂ ਮੁਤਾਬਕ ਜਿਹੜਾ ਫਾਰਮੂਲਾ ਹੈਗਾ ਉਹਦੇ ਮੁਤਾਬਕ ਜਿਹੜੇ ਕਿਸਾਨੀ ਫਸਲਾਂ ਦੇ ਭਾਅ ਤੇ ਦਿੱਲੀ ਦੇ ਜੋ ਅੰਦੋਲਨ ਸੀਗਾ ਉਹਦੇ ਦੌਰਾਨ ਜੋ ਮੁਕੱਦਮੇ ਦਰਜ ਕੀਤੇ ਗਏ ਕਿਸਾਨਾਂ ਦੇ, ਉਹਨਾਂ ਦੀ ਵਾਪਸੀ ਤੇ ਲਖੀਮਪੁਰ ਖੀਰੀ ਵਿੱਚ ਜੋ ਇੱਕ ਬਗੜੈਲ ਪੁੱਤ ਦੇ ਮੰਤਰੀ ਦੇ ਪੁੱਤਰ ਨੇ ਕਿਸਾਨਾਂ ਦੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ, ਉਹਨੂੰ ਸਜ਼ਾ ਤੇ ਇਸ ਦੇ ਨਾਲ ਹੀ ਜਿਹੜੀ ਕਿਸਾਨਾਂ ਦੇ ਕਰਜ਼ਾ ਮਾਫੀ ਹੈ, ਜੇ ਅੰਬਾਨੀਆਂ ਅਡਾਨੀਆਂ ਦਾ ਸੋਲਾਂ ਲੱਖ ਕਰੋੜ ਰੁਪਏ ਕਰਜ਼ਾ ਮਾਫ ਹੋ ਸਕਦਾ ਦੋ ਟੱਬਰਾਂ ਦਾ, ਤਾਂ ਕੁੱਲ ਹਿੰਦੁਸਤਾਨ ਦੇ ਕਿਸਾਨਾਂ ਦੇ ਸਿਰ ਤੇ ਅੱਠ ਲੱਖ ਕਰੋੜ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ ਹੈਗਾ ਹੈ? ਅਸੀਂ ਮੰਗਾਂ ਵੀ ਉਠਾਉਂਦੇ ਰਹੇ ਹਾਂ ਤੇ ਮੈਂ ਤੁਹਾਨੂੰ ਯਕੀਨ ਦਵਾਉਂਦਾ ਕਿ ਤੁਹਾਡਾ ਡਾਕਟਰ ਧਰਮਵੀਰ ਗਾਂਧੀ ਜਦੋਂ ਪਾਰਲੀਮੈਂਟ ਜਾਵੇਗਾ, ਬਜਟ ਸੈਸ਼ਨ ਅਜੇ ਬਕਾਇਦਾ ਸੈਸ਼ਨ ਸ਼ੁਰੂ ਨਹੀਂ ਹੋਇਆ, ਤਾਂ ਸਰਕਾਰ ਦੀ ਨੀਤ ਦੇਖ ਕੇ, ਸਰਕਾਰ ਦੀਆਂ ਨੀਤੀਆਂ ਦੇਖ ਕੇ ਕਿ ਇਸ ਬਜਟ 'ਚ ਕਿਸਾਨਾਂ ਵਾਸਤੇ ਕੀ ਲੈ ਕੇ ਆਉਂਦੇ ਹੈਗੇ ਆ, ਅਸੀਂ ਡਟ ਕੇ ਕਿਸਾਨੀ ਮੰਗਾਂ ਦਾ ਉੱਥੇ ਮੁੱਦਾ ਉਠਾਵਾਂਗੇ। ਔਰ ਜਿਹੜੀ ਸਾਡੀ ਆਵਾਜਾਈ ਬੰਦ ਕੀਤੀ ਹੈ ਦਿੱਲੀ ਵਾਸਤੇ, ਕਿੱਲਾਂ ਗੱਡ ਕੇ, ਤਾਰਾਂ ਗੱਡ ਕੇ ਤੇ ਹੋਰ ਕੰਧਾਂ ਖੜੀਆਂ ਕਰਕੇ ਜੋ ਪੰਜਾਬ ਨੂੰ ਇੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ, ਜਿਵੇਂ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਾ ਹੋਵੇ, ਅਸੀਂ ਉਹ ਕੰਧਾਂ ਢਾਣ ਦੀ ਵੀ ਉੱਥੇ ਬੇਨਤੀ ਕਰਾਂਗੇ ਔਰ ਜਲਦੀ ਇਹ ਰਸਤਾ ਖੁਲ੍ਹਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਮੈਂ ਤੁਹਾਨੂੰ ਯਕੀਨ ਦਵਾਉਣਾ ਕਿ ਅਸੀਂ ਖੁਦ ਪਿੰਡਾਂ ਦੇ ਜੰਮਪਲ ਹੈਗੇ ਆ, ਪੰਜਾਬ ਦੀ ਪੰਜਾਬ ਦੇ ਅਸੀਂ ਜਾਏ ਹੈਗੇ ਆ, ਅਸੀਂ ਪੰਜਾਬ ਦੇ ਨਾਲ ਖੜਾਂਗੇ, ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜਾਂਗੇ, ਅਸੀਂ ਆਪਣੇ ਮਜ਼ਦੂਰਾਂ ਦੇ ਨਾਲ ਖੜਾਂਗੇ, ਨਾ ਕਿ ਧਨਾਢ ਅੰਬਾਨੀਆਂ ਅਡਾਨੀਆਂ ਤੇ ਉਹਨਾਂ ਦੇ ਨੁਮਾਇੰਦੇ ਮੋਦੀ ਸਰਕਾਰ, ਭਾਜਪਾ ਸਰਕਾਰ, ਉਹਦੇ ਜਿਹੜੀ ਡਟ ਕੇ ਅਸੀਂ ਵਿਰੋਧ ਕਰਾਂਗੇ। ਮੈਂ ਤੁਹਾਨੂੰ ਵਾਅਦਾ ਕਰਦਾ, ਤੁਹਾਡਾ ਦਾਅਵਾ ਕਰਦਾ। ਬਹੁਤ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ,
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹ ਸਾਡੇ ਡਾਕਟਰ ਗਾਂਧੀ ਸਾਹਿਬ ਸੀਗੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਜੋ ਅੱਜ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸੱਦੇ ਤੇ ਆਪਾਂ ਨੇ ਮੰਗ ਪੱਤਰ ਦੇਣੇ ਸੀਗੇ ਸਾਰੇ ਐਮਪੀ ਨੂੰ। ਆਪਾਂ ਪਟਿਆਲੇ ਦੇ ਆ, ਡਾਕਟਰ ਗਾਂਧੀ ਜੀ ਨੇ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਇਹ ਮੰਗਾਂ ਨੇ ਜਿਹੜੀਆਂ ਹੁਣ ਜਦੋਂ ਸੈਸ਼ਨ ਚੱਲਣਾ ਹੈਗਾ ਮਾਨਸੂਨ ਸੈਸ਼ਨ, ਉਹਦੇ 'ਚ ਵੱਧ ਚੜ੍ਹ ਕੇ ਉਠਾਵਾਂਗੇ ਤੇ ਇਹ ਮਸਲੇ ਨੂੰ ਹੱਲ ਕਰਾਵਾਂਗੇ। ਅਸੀਂ ਡਾਕਟਰ ਗਾਂਧੀ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਤੁਸੀਂ ਇਹ ਮਸਲਾ ਹੱਲ ਕਰਦੇ ਹੋ, ਅਸੀਂ ਤੁਹਾਡਾ thanks ਕਰਦੇ ਹਾਂ। ਤੁਸੀਂ ਇਹ ਆਵਾਜ਼ ਉਠਾਓਗੇ, ਅਸੀਂ ਉਮੀਦ ਵੀ ਤੁਹਾਡੇ ਤੋਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।